ਰੇਖਾ ਹੈ ਜੀ। ਅਸੀਂ ਫਗਵਾੜੇ ਤੋਂ ਚੜ੍ਹੀਆਂ ਜਲਦਬਾਜ਼ੀ 'ਚ, ਸਾਡੇ ਕੋਲ ਟਿਕਟ ਨਹੀਂ ਹੈਗੀ ਸੀ। ਟਿਕਟ ਤੇ ਲੈਣ ਚੱਕਰ 'ਚ ਅਸੀਂ ਟ੍ਰੇਨ 'ਚ ਲੇਟ ਹੋ ਗਈ ਸੀ ਸਾਡੀ ਤੇ ਟ੍ਰੇਨ ਆ ਗਈ। ਡੱਬੇ ਅੱਗੇ ਚਲੇ ਗਏ ਤੇ ਇੱਕ ਏਸੀ ਆ ਗਿਆ, ਇੱਕ ਪੈਂਟੀ ਕਾਰ ਆ ਗਿਆ। ਪੈਂਟੀ ਕਾਰ ਦੇ ਅੰਦਰ ਮੈਂ ਚੜ੍ਹੀ ਤੇ TTE ਨੇ ਮੇਰੇ ਨਾਲ ਬਾਹਰ ਗਲਤ ਹਰਕਤ ਕੀਤੀ ਤੇ ਮਾਰ ਕੁੱਟ ਕੀਤੀ। ਤਿੰਨ ਜਣੀਆਂ, ਚਾਰ ਜਣੀਆਂ ਅੱਗੇ ਚਲੀਆਂ ਗਈਆਂ, ਮੈਨੂੰ ਕੈਬਨ 'ਚ ਬੰਦ ਕਰਕੇ ਉਹਨੇ ਬਦਤਮੀਜ਼ੀ ਕੀਤੀ, ਮਾਰ ਕੁੱਟ ਕੀਤੀ ਮੇਰੇ ਨਾਲ। ਫਿਰ ਜਦ ਸਟੇਸ਼ਨ ਆ ਗਿਆ, ਮੈਨੂੰ ਪੁਲਿਸ ਕੋਲ ਉਹਨੇ ਨੀਚੇ ਉਤਾਰ ਦਿੱਤਾ। ਪੁਲਿਸ ਆਈ ਤੇ ਮੈਨੂੰ ਦੇਖ ਕੇ ਘਬਰਾ ਗਈ। ਉਹ ਤਾਂ ਆਏ ਸੀਗੇ ਫੜਨ ਵਾਸਤੇ TTE ਦੀ ਕੰਪਲੇਂਟ ਕਰਨ ਤੇ, ਤੇ ਉਹਨਾਂ ਨੇ ਮੇਰੀ ਹਾਲਤ ਦੇਖ ਕੇ ਮੈਨੂੰ ਕਿਹਾ ਵੀ ਇਹ ਕੀ ਹੋ ਗਿਆ ਸੀ, ਤਾਂ ਤੁਹਾਨੂੰ ਕਦੀ ਹੱਥ ਲਾਇਆ ਨਹੀਂ, ਵੀ ਤੁਸੀਂ ਡੇਲੀ ਆਉਂਦੇ ਹੋ, ਕੰਮ ਵਾਲੇ ਬੰਦੇ ਹੋ, ਤੇ ਇਹ ਕੀ ਹੋਇਆ? ਮੈਂ ਕਿਹਾ ਜੀ ਇੱਦਾਂ ਇੱਦਾਂ ਮੇਰੇ ਨਾਲ TTE ਨੇ ਇੱਦਾਂ ਕੀਤਾ ਹੈ। ਤੇ ਕੋਈ ਗੱਲ ਨਹੀਂ। ਫਿਰ ਉਹਨਾਂ ਨੇ ਚਾਰ ਜਣੇ ਜੀ, ਦੋ ਤੇ ਪੁਲਿਸ ਵਾਲੇ ਤੇ ਦੋ ਕੀ ਨਾਮ ਕਹਿੰਦੇ, ਇੱਕ ਲੇਡੀਜ਼ ਮੈਡਮ ਨਾਲ ਭੇਜੀ ਤੇ ਇੱਥੇ ਥਾਣੇ 'ਚ ਭੇਜ ਕੇ ਮੇਰੇ ਕੰਪਲੇਂਟ ਲਿਖਾਈ। ਜੋ ਵੀ ਮੇਰੇ ਨਾਲ ਹਾਦਸਾ ਹੋਇਆ ਉਹ ਸਾਰਾ ਉਹਨਾਂ ਨੇ ਸੁਣਿਆ, ਲਿਖਵਾਇਆ। ਤੇ TTE ਨੂੰ ਮੈਂ ਜਦ ਆਵਾਜ਼ਾਂ ਮਾਰੀਆਂ, ਉਹ ਲੁਕ ਗਿਆ, ਭੱਜ ਗਿਆ। ਦੂਸਰੇ TTE ਨੇ ਮੈਨੂੰ ਨੀਚੇ ਉਤਾਰਿਆ, ਵੀਡੀਓ ਬਣਾਈ, ਧੱਕੇ ਦਿੱਤੇ ਵੀ ਜਾ ਤੂੰ ਉੱਤਰ ਜਾ ਇੱਥੇ, ਜਾ ਚਲੀ ਜਾ ਬੀਬੀ। ਮੈਂ ਉਹਨੂੰ ਕਿਹਾ ਨਹੀਂ, ਮੈਨੂੰ TTE ਨਾਲ ਮਿਲਾਓ। TTE ਗਿਆ ਲੁਕ, ਉਹ ਤਾਂ ਸਾਹਮਣੇ ਉਦੋਂ ਦਾ ਅਜੇ ਤੱਕ ਨਹੀਂ ਆਇਆ ਜੀ। ਇਹ ਮੈਂ ਫੇਰ ਆਈ ਇਸ ਥਾਣੇ ਵਿੱਚ। ਅੱਜ ਮੇਰੀ 22 ਮਹੀਨਾ ਹੋ ਗਿਆ, ਪਿਛਲੀ 22 ਨੂੰ ਮੇਰੇ ਨਾਲ ਇਹ ਹਾਦਸਾ ਹੋਇਆ। ਅੱਜ 23 ਹੈ ਜਾਂ 24 ਹੈ? 24 ਤਰੀਕ ਨੂੰ, ਹਾਂਜੀ। ਹੁਣ ਅੱਜ ਮੇਰੀ ਇਨਸਾਫੀ ਹੋਈ ਹੈ, ਮੈਨੂੰ ਪਰਚਾ ਲਿਖ ਕੇ ਦਿੱਤਾ ਜੀ, ਅਸੀਂ ਨਾਮ ਦਰਜ ਕਰ ਦਿੱਤਾ। ਬੰਦਾ ਪੇਸ਼ ਫਿਰ ਵੀ ਨਹੀਂ ਹੋਇਆ ਹਜੇ ਤੱਕਰ। ਚਾਰ TTE ਦੂਸਰੇ ਆਏ ਨੇ, ਉਹ ਮੈਨੂੰ ਦਿਖਾਏ, ਉਹ ਨਹੀਂ ਸੀਗੇ ਜੀ। ਤੇ ਜਿਹੜਾ ਦੂਸਰਾ TTE ਜਿਹਦਾ ਫੋਟੋ ਦਿਖਾਇਆ, ਉਹ ਮੈਂ ਦੇਖ ਕੇ ਹਾਂ ਕੀਤੀ ਹੈ ਜੀ, ਇਹੀ ਹੈਗਾ। ਤੇ ਹੁਣ ਉਹਨੂੰ ਕਦੋਂ ਬੁਲਾਉਂਦੇ ਨੇ ਜੀ, ਉਹ ਦੇਖੀ ਜਾਊਗੀ। ਹੁਣ ਇਹਨਾਂ ਨੇ ਇਨਸਾਫ ਮੈਨੂੰ ਦਵਾਇਆ ਹੈ, ਇਹ ਮੈਂ ਇਹਦਾ ਸ਼ੁਕਰੀਆ ਅਦਾ ਕਰਦੀ ਹਾਂ। ਮਿਹਰਬਾਨੀ ਜੀ।
ਅਸੀਂ ਆਏ ਸੀਗੇ ਜਲੰਧਰ ਸਿਟੀ ਰੇਲਵੇ ਸਟੇਸ਼ਨ ਥਾਣੇ ਵਿੱਚ, ਜੋ ਕਿ ਸਾਡੇ ਰਾਮਾ ਮੰਡੀ ਦੇ ਵਿੱਚ ਸਾਂਸੀ ਸਮਾਜ ਕਈ ਸਾਲਾਂ ਤੋਂ ਰਹਿੰਦਾ ਪਿਆ ਆ। ਇਹਨਾਂ ਦੇ ਸਮਾਜ ਦੀ ਰੇਖਾ ਨਾਮ ਦੀ ਲੇਡੀ ਸੀ, ਜੋ ਕਿ ਇਹਨਾਂ ਦੇ ਨਾਲ ਮਾਰ ਕੁਟਾਈ 22 ਤਰੀਕ 7ਵੇਂ ਮਹੀਨੇ ਵਿੱਚ TTE ਵੱਲੋਂ, ਅਮਿਤ ਮੀਨਾ ਜੀ TTE ਸੀਗੇ, ਜਿਨ੍ਹਾਂ ਵੱਲੋਂ ਮਾਰ ਕੁਟਾਈ ਕੀਤੀ ਗਈ, ਬਦਤਮੀਜ਼ੀ ਕੀਤੀ ਗਈ। ਇਹਨਾਂ ਨੂੰ ਕੈਬਨ ਦੇ ਵਿੱਚ ਉਹਨਾਂ ਨੇ ਬੰਦ ਕੀਤਾ, ਜੋ ਉਹਨਾਂ ਨੇ ਸਾਨੂੰ ਦੱਸਿਆ ਵੀ ਮੈਨੂੰ ਬੰਦ ਕਰਕੇ ਔਰ ਗਲਤ ਹਰਕਤਾਂ ਵੀ ਕੀਤੀਆਂ ਨਾਲ ਉਹਨਾਂ ਨੇ।
ਬੇਦਰਦੀ ਨਾਲ ਮਾਰਿਆ।
ਬੇਦਰਦੀ ਨਾਲ ਮਾਰ ਕੁਟਾਈ ਚੰਗੀ ਕੀਤੀ ਸੀਗੀ।
ਗਾਲਾਂ ਕੱਢੀਆਂ।
ਸੋ ਇਹਨਾਂ ਨੇ ਬਾਅਦ ਚੋਂ ਫਿਰ ਇੱਥੇ FIR ਦਰਜ ਕਰਵਾਈ ਸੀਗੀ। FIR ਦਰਜ ਹੋਣ ਦੇ ਬਾਅਦ ਇਹਨਾਂ ਨੂੰ ਸ਼ਨਾਖਤ ਲਈ ਬੁਲਾਇਆ ਸੀਗਾ, ਜੋ ਕਿ ਪੰਜ TTE ਉਸ ਦਿਨ ਟ੍ਰੇਨ ਦੇ ਵਿੱਚ ਸੀਗੇ ਔਰ ਚਾਰ TTE ਮੌਜੂਦ ਸੀਗੇ। ਪੰਜਵਾਂ TTE ਜਿਹੜਾ ਅਮਿਤ ਕੁਮਾਰ ਮੀਨਾ, ਉਹ ਆਇਆ ਨਹੀਂ ਸੀਗਾ ਔਰ ਅੱਜ ਰੇਖਾ ਜੀ ਨੇ ਉਹਦੀ ਫੋਟੋ ਦੇਖ ਕੇ ਉਹਦੀ ਸ਼ਨਾਖਤ ਕੀਤੀ ਔਰ ਉਹਦਾ ਨਾਮ ਜੋ ਹੈਗਾ ਆ, FIR ਦੇ ਵਿੱਚ ਉਹਨਾਂ ਦਾ ਨਾਮ ਅੱਜ ਪਾ ਦਿੱਤਾ ਗਿਆ ਆ। ਅਰੈਸਟ ਜਲਦ ਤੋਂ ਜਲਦ ਪੈਣੀ ਚਾਹੀਦੀ ਆ।
ਸ਼ਨਾਖਤ ਹੋ ਗਈ ਹੋਈ ਪੂਰੀ?
ਸ਼ਨਾਖਤ ਉਹਦੀ ਪੂਰੀ ਹੋ ਗਈ ਹੈ ਜੀ।
ਅੱਜ ਕੀ ਤੁਹਾਨੂੰ FIR ਦੇ ਨਾਮ ਲਿਖਤਾ ਉਹਦਾ?
FIR ਦੇ ਵਿੱਚ ਨਾਮ ਅੱਜ ਐਂਟਰ ਹੋ ਗਿਆ ਜੀ, ਨਾਮਜ਼ਦ ਕਰ ਲਿਆ ਉਹਨਾਂ ਨੇ ਅਮਿਤ ਕੁਮਾਰ ਮੀਨਾ ਜੀ ਨੂੰ।
ਇੱਕ ਲੜਕੀ 8-10 ਦਿਨ ਖੱਜਲ ਹੋਈ, FIR ਨਹੀਂ ਸੀ ਹੋਈ। ਜਦੋਂ ਮੈਨੂੰ ਪਤਾ ਲੱਗਾ, ਸਾਡੀ ਜਥੇਬੰਦੀ ਨੂੰ ਪਤਾ ਲੱਗਾ, ਸਾਡੇ ਜਥੇਬੰਦੀ ਦੇ ਸਤਿਕਾਰਯੋਗ ਗੁਰਮੇਜ ਜੀ ਕਾਹਲੋਂ ਸਾਹਿਬ ਨੇ ਸਾਡੇ ਨਾਲ ਖੜ੍ਹ ਕੇ ਇਸ ਬੱਚੀ ਨੂੰ ਇਨਸਾਫ ਦਿਵਾਇਆ। ਅਸੀਂ ਸਮਾਜ ਦੀ ਜਥੇਬੰਦੀ ਦੇ ਵੀ ਬੜੇ ਧੰਨਵਾਦੀ ਹਾਂ ਔਰ ਸਾਥ ਹੀ ਮਾਤਾ ਨੇ ਬੜੀ ਹਿੰਮਤ ਤੇ ਹੌਸਲਾ ਰੱਖਿਆ, ਜਿਹੜਾ ਇੱਕ ਅੜੇ ਰਹੇ, ਖੜ੍ਹੇ ਰਹੇ ਇਨਸਾਫ ਦੇ ਵਾਸਤੇ। ਤੇ ਅੱਜ ਸਾਨੂੰ SHO ਸਤਿਕਾਰਯੋਗ ਸਰਦਾਰ ਪਰਵਿੰਦਰ ਸਿੰਘ ਜੀ ਨੇ ਸਾਡੇ ਨਾਲ ਇਨਸਾਫ ਕਰਦੇ ਹੋਏ FIR ਕਰਕੇ ਬੰਦਾ ਨਾਮਜ਼ਦ ਕੀਤਾ ਤੇ ਅਸੀਂ ਉਹਨਾਂ ਦੇ ਬੜੇ ਧੰਨਵਾਦੀ ਹਾਂ ਤੇ ਸਾਨੂੰ ਇਨਸਾਫ ਦੀ ਪੂਰੀ ਆਸ ਹੈ ਕਿ ਉਹ ਜਿਹੜਾ ਬੰਦਾ ਗੈਰ ਹਾਜ਼ਰ ਹੈ ਇਸ ਵੇਲੇ, ਉਹ ਛੇਤੀ ਤੋਂ ਛੇਤੀ SHO ਸਾਹਿਬ ਅਰੈਸਟ ਕਰਨਗੇ ਅਤੇ ਉਹਨੂੰ ਬਣਦੀ ਜਿਹੜੀ ਸਜ਼ਾ ਦਿਵਾਉਣਗੇ।
ਦਾਸ ਸੁਰਿੰਦਰਪਾਲ ਸਿੰਘ ਕਾਹਲੋਂ, ਸਾਂਸੀ ਸਮਾਜ ਦੇ ਪ੍ਰਧਾਨ, ਸ਼ੇਰੇ ਪੰਜਾਬ ਮਹਾਰਾਜਾ ਰਣਜੀਤ ਸਿੰਘ ਸਭਾ ਦਾ ਪ੍ਰਧਾਨ। ਅੱਜ ਜੋ ਕਿ ਸਾਨੂੰ ਹਿੰਮਤ ਪ੍ਰੇਮ ਜੀ ਹਿੰਮਤਾ ਜੀ ਨੇ ਟੈਲੀਫੋਨ ਕੀਤਾ ਸੀ ਕਿ ਆਪਣੀ ਸਾਂਸੀ ਬਰਾਦਰੀ ਦੇ ਨਾਲ ਇੱਕ ਮਹੀਨੇ ਤੋਂ ਧੱਕਾ ਹੋ ਰਿਹਾ, ਜੋ ਗੱਡੀ ਦੇ ਵਿੱਚ ਉਹਨਾਂ ਨਾਲ ਜ਼ਿਆਦਤੀ ਹੋਈ ਸੀ, ਉਹਦੇ ਮੁਤਾਲਕ ਪੁਲਿਸ ਕੋਈ ਕਾਰਵਾਈ ਨਹੀਂ ਕਰ ਰਹੀ। ਇਸ ਕਰਕੇ ਮੈਨੂੰ ਵੀ ਸੱਦਿਆ ਸੀ। ਅਸੀਂ ਸਾਰੇ ਜਣੇ ਇਕੱਠੇ ਹੋ ਕੇ ਆਏ, ਗੁਰਮੇਜ ਸਿੰਘ ਜੀ ਵੀ ਆਏ ਤੇ ਸਾਰਾ ਸਮਾਜ ਇਹਨਾਂ ਦਾ ਜਿਹੜਾ ਇਕੱਠਾ ਹੋ ਕੇ ਆਇਆ। ਅਸੀਂ ਇਕੱਠੇ ਹੋ ਕੇ ਹਿੰਮਤ ਜੀ ਦੇ ਨਾਲ ਰਲ ਕੇ, ਮੁਕੇਸ਼ ਕਜੌਰੀਆ ਜੀ ਦੇ ਨਾਲ ਰਲ ਕੇ, ਸਾਰਿਆਂ ਨਾਲ ਰਲ ਕੇ ਇਕੱਠੇ ਹੋ ਕੇ ਅੱਜ ਰੇਲਵੇ ਸਟੇਸ਼ਨ ਤੇ ਆ ਕੇ ਹੰਗਾਮਾ ਕੀਤਾ। ਤਾਂ ਕਰਕੇ ਉਸ ਜਿਸ TTE ਨੇ ਔਰ ਪੁਲਿਸ ਵਾਲਿਆਂ ਨੇ ਜਾਂ ਕਿਸੇ ਨੇ ਵੀ ਮੁਲਾਜ਼ਮ ਨੇ ਉਸ ਕੁੜੀ ਬੀਬੀ ਰੇਖਾ ਦੇ ਨਾਲ ਜ਼ਿਆਦਤੀ ਕੀਤੀ ਸੀ, ਉਹਦੇ ਵਿੱਚ ਉਹ TTE ਦਾ ਨਾਂ ਦਰਜ ਕਰਵਾ ਕੇ ਉਹਦੇ ਤੇ ਪਰਚਾ ਦਰਜ ਕਰਵਾਇਆ ਹੈ। ਇਸ ਕਰਕੇ ਪਰ ਉਹ ਗੈਰ ਹਾਜ਼ਰ ਆ। ਅਸੀਂ ਇਹੀ ਪੁਲਿਸ ਨੂੰ ਬੇਨਤੀ ਕਰਦੇ ਹਾਂ ਕਿ ਜਲਦੀ ਤੋਂ ਜਲਦੀ ਉਹਨੂੰ ਫੜਿਆ ਜਾਵੇ, ਪੇਸ਼ ਕੀਤਾ ਜਾਵੇ, ਨਹੀਂ ਤਾਂ ਅਸੀਂ ਹੋ ਸਕਦਾ ਵੱਡਾ ਅੰਦੋਲਨ ਸ਼ੁਰੂ ਕਰਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।